ਆਹ ਲਵਾਇਆ ਬਾਈ ਇੰਡੀਕਾ ਦਾ ਅਲਟਰਨੇਟਰ।
ਇੰਡੀਕਾ ਦਾ ਲਵਾਇਆ ਹੁਣ, ਨਾਲ ਕਹਿੰਦਾ ਸਵਿਫਟ ਦਾ ਲਵਾਉਣਾ ਯਾਰ।
ਹਾਂ, ਉਹ ਬਾਈ ਨਾਲ ਬਾਈ ਨਾਲ ਗੱਲ, ਬਾਈ ਕਹਿੰਦਾ ਮੈਂ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ।
ਅਸੀਂ
ਬਾਕੀ ਜੀ
ਸਨੀ ਡੌਨ ਪੁੱਜਿਆ ਹੋਇਆ ਜੀ।
ਸਨੀ ਕੋਲ ਪਹੁੰਚੇ ਆ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਖੁਸ਼ ਬਹੁਤ ਹੋਇਆ ਸਤਿ ਸ੍ਰੀ ਅਕਾਲ ਜੀ।
ਖੁਸ਼ ਕਾਹਦਾ ਯਾਰ, ਖੁਸ਼
ਹਾਂ, ਪੈਨਸਲ ਦੇਖ ਲਾ ਤੂੰ ਮੁੰਡੇ ਦੀ, ਦੁਖੀ ਹੋਇਆ ਬਾਬਾ ਜੀ ਨੇ ਤੰਗ ਕਰਿਆ ਹੋਇਆ ਵਿਚਾਰਾ।
ਦੁਖੀ ਹੋਇਆ ਪਿਆ। ਤੰਗ ਤੁੰਗ ਨਹੀਂ ਕਰਿਆ, ਮੈਨੇ ਆਪ ਬੁਲਾਇਆ ਹੁਣ। ਇਹ ਕਹਿੰਦਾ ਭਾਈ ਨਗਰ ਕੀਰਤਨ ਨੂੰ ਮੈਂ ਟਰੈਕਟਰ ਲੈ ਕੇ ਜਾਣਾ। ਮੈਂ ਇਹਨਾਂ ਦੇ
ਕਿਹੜਾ ਆ ਰਿਹਾ ਹੁਣ?
ਯਾਰ, ਕੋਈ ਨਹੀਂ ਆਉਂਦਾ, ਉਹ ਬਣਾਉਂਦਾ ਏ।
ਉਰੇ ਗੜੀ ਦਾ, ਗੜੀ ਇਹਨਾਂ ਦੇ, ਉਹ ਜਿਹੜਾ ਸਹਿਲ ਆ ਮੁੰਡਾ ਉਹਨਾਂ ਦੇ ਪਿੰਡ।
ਅੱਛਾ ਅੱਛਾ,
ਇਹ ਕਹਿੰਦਾ ਭਾਈ ਟਰੈਕਟਰ ਲੈ ਕੇ ਜਾਣਾ ਵੀ ਦਵਾ ਦਵਾ ਫਿੱਟ ਕਰ ਦਿਓ, ਕਰ ਦਿਓ ਯਾਰ ਉਹਨੂੰ।
ਉਹ ਵੀ ਕਰਾਤਾ ਹਨਾ ਚੇਂਜ ਹੁਣ
ਹਾਂ, ਉਹ ਅਲਟਰਨੇਟਰ ਦਾ ਬਾਈ ਕੰਮ ਚੱਲ ਰਿਹਾ, ਅਲਟਰਨੇਟਰ ਵੀ ਚੇਂਜ ਹੋ ਗਿਆ।
ਅਲਟੀ ਬਕਸਾ ਉਹ ਪਿਆ ਹਨਾ।
ਹਾਂ, ਉੱਧਰ ਗਿਆ।
ਚੱਲ
ਆਹ ਲਵਾਇਆ ਬਾਈ ਇੰਡੀਕਾ ਦਾ ਅਲਟਰਨੇਟਰ।
ਇੰਡੀਕਾ ਦਾ ਲਵਾਇਆ ਹੁਣ, ਨਾਲ ਕਹਿੰਦਾ ਸਵਿਫਟ ਦਾ ਲਵਾਉਣਾ ਯਾਰ।
ਹਾਂ, ਉਹ ਬਾਈ ਨਾਲ ਬਾਈ ਨਾਲ ਗੱਲ, ਬਾਈ ਕਹਿੰਦਾ ਮੈਂ ਮੇਰੀ ਜ਼ਿੰਮੇਵਾਰੀ ਆ, ਕੋਈ ਚੱਕਰ ਨਹੀਂ ਹੈਗਾ।
ਕਰੰਟ ਕੱਢੂ ਨਹੀਂ,
ਹਾਂ, ਮੈਂ ਪਵਾਉਂ ਖਲਾਰੇ ਜੋ ਮਰਜ਼ੀ ਜੇ ਲਾਈ ਜਾਈ। ਤੇ ਬਾਈ ਦੀ ਆਪਾਂ ਨੇ ਬਾਈ ਦੀ ਜ਼ਿੰਮੇਵਾਰੀ ਪਰ ਆਸਾਨੀ ਨੇ ਗੱਲ ਕਰੀ ਵੀ ਤੀ।
ਦੇਖ ਲੈ ਬਸ ਫਿਰ।
ਮੈਂ ਕਿਹਾ ਚੱਲ ਜਿੱਕਣਾ ਤਾਂ ਕਰ ਲਿਆ ਬਾ ਠੀਕ ਆ। ਤੇ ਬਾਕੀ ਬਾਈ ਅਲਟਰਨੇਟਰ ਦਾ ਹੈ ਨਾ ਪ੍ਰੋਪਰ ਹੈਂ, ਉਹ ਨਹੀਂ ਦੇਣਾ, ਉਹ ਥੋੜੀ ਦੇਣਾ, ਉਹ ਤਾਂ ਆਪਾਂ ਨੇ ਰੱਖ ਲਿਆ।
ਆਪਣੇ ਵਾਲਾ ਤਾਂ ਸਾਂਭ ਲਿਆ ਤਾਂ ਹੈ, ਆਪਣੇ ਵਾਲਾ ਤਾਂ ਨਹੀਂ ਦਿੱਤਾ ਉਹ ਨਾ ਦਈ ਟਰੈਕਟਰ।
ਉਹਦੀ ਵਾਲੀ ਪੁਲੀ ਲੱਗੀ ਆਹ ਇਹਨੂੰ ਪੁਲੀ, ਹਾਂ ਪੁਲੀ ਸਵਰਾਜ ਵਾਲੀ ਲਵਾਤੀ ਆਪਾਂ ਨੇ ਹਨਾ।
ਪੁਲੀ ਤਾਂ ਇਹਦੀ ਉਹ ਲੱਗਣੀ ਸੀ ਫਿਰ।
ਤੇ ਹੁਣ ਬਾਕੀ ਕੰਮ ਚੱਲ ਰਿਹਾ ਇਹਦਾ, ਆਪਾਂ ਨੇ ਬਕਸੇ ਦਾ ਵੀ ਚੱਲ ਰਿਹਾ ਬਾਈ। ਬਕਸੇ ਨੂੰ ਹਜੇ ਟਾਈਮ ਲੱਗੂਗਾ ਇੱਕ ਦੋ ਦਿਨ, ਆਰਾਮ ਨਾਲ ਹੁਣ ਤਸੱਲੀ ਨਾਲ ਕਰਨਾ। ਬਾਕੀ ਆਪਣੀ ਪਰਚੀ ਵੀ ਹਜੇ ਆਉਣੀ ਆ, ਤਿੰਨ ਚਾਰ ਦਿਨ ਲੱਗੇ ਜਾਣੇ ਹਜੇ ਸਾਨੂੰ ਇੱਧਰ। ਕੱਲ੍ਹ ਦੀ ਦਿਹਾੜੀ ਬਾਈ ਆਪਣਾ ਵੀ ਜਾਣਾ ਪੈ ਗਿਆ ਆਪਾਂ ਨੂੰ ਕਿਤੇ ਜ਼ਰੂਰੀ, ਤੇ ਤਾਂ ਕਰਕੇ ਕੱਲ੍ਹ ਤਾਂ ਕੰਮ ਹੋਇਆ ਹੀ ਨਹੀਂ।
ਟਰੈਕਟਰ ਤਾਂ ਫਿਰ ਉਰੇ ਛੱਡ ਕੇ ਜਾਣਾ ਪੈਂਦਾ ਹਨਾ, ਸਨੀ ਦੇ ਘਰ ਖੜਦਾ।
ਹਾਂ, ਉਰੀ ਤਾਂ ਸਨੀ ਦੇ ਘਰੇ ਹੀ ਖੜਾ ਤਾ। ਤੇ ਅੱਜ ਵੀ ਹੁਣ ਅਲਟਰਨੇਟਰ ਫਿੱਟ ਕਰਾ ਕੇ ਛੱਡਿਆ ਆਉਣਾ ਟਰੈਕਟਰ ਦਾ, ਕਿਉਂਕਿ ਬਕਸੇ ਦਾ ਹਜੇ ਕੰਮ ਚੱਲਦਾ ਏ। ਇੱਕ ਯਾਰ ਸ਼ਹੀਦੀ ਦਿਨ ਸ਼ੁਰੂ ਹੋ ਰਹੇ ਆ ਨਾ, ਉਹਦੇ ਕਰਕੇ ਬਾਈ ਲੋਕ ਵੀ ਟਰੈਕਟਰ ਟਰੂਕਟਰ ਬਹੁਤ ਲੈ ਕੇ ਆਉਂਦੇ ਆ ਹੁਣ ਇੱਧਰ ਨੂੰ। ਬਾਕੀ ਠੀਕ ਠੂਕ ਕਰਾਉਣ ਨੂੰ, ਬਕਸੇ ਬੁਕਸੇ ਲਵਾਉਣ ਨੂੰ ਇਹਨੂੰ ਸਮਾਂ ਜਵਾਬ ਦਿੱਤਾ ਇਹਨੇ ਵੀ ਹੁਣ ਇੱਧਰ ਆਪਾਂ ਨੇ ਲੰਗਰ ਵੀ ਲਾਉਣਾ ਬਾਈ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਵੀ ਐਤਕੀ ਕਰੇ ਆਪਾਂ ਨੇ। ਤੇ ਉਹ ਵੀ ਆਪਾਂ ਨੇ ਇੱਕ ਦਿਨ ਮੀਟਿੰਗ ਕਰੀ ਤੀ, ਹੁਣ ਆਪਣਾ ਸਾਰਾ ਪ੍ਰੋਸੈਸ ਲੋਟ ਆ ਰਿਹਾ। ਤੇ ਫਤਿਹਗੜ੍ਹ ਤਾਂ ਪਹਿਲਾਂ ਵੀ ਲਾਇਆ ਤਾ ਜਦ ਗਿਆ ਨਹੀਂ ਤਾਂ, ਐਤਕੀ ਚਮਕੌਰ ਸਾਹਿਬ ਵੀ ਲਾਉਣਾ ਆਪਾਂ ਨੇ।
ਫਤਿਹਗੜ੍ਹ ਵੀ ਲਾਉਣਾ ਇਸ ਵਾਰ? ਆਹੋ ਨਾ, ਹੁਣ ਵੀ ਲਾਉਣਾ ਉਹੀ ਬਰੇਡਾਂ ਤੇ ਹੀ।
ਨਹੀਂ, ਉਰੇ ਲਾਉਣਾ ਆਪਾਂ ਨੇ ਤੜਕੇ ਨੂੰ ਚਾਰ ਵਜੇ ਤੇ ਲੈ ਕੇ ਆਪਣਾ ਜਿੰਨੇ ਵਜੇ ਤੱਕ ਚੱਲ ਗਿਆ ਦੁੱਧ ਦਾ।
ਹੂੰ ਹੂੰ ਪਹਿਲੇ ਦਵਾਨ ਨੂੰ ਲਾਉਣਾ ਕਿ ਦੂਏ ਨੂੰ ਹੈ ਕਿ ਤਿੰਨੇ ਦਿਨ ਚੱਲੂ?
ਨਾ ਨਾ, ਦੂਏ ਨੂੰ ਦੂਏ ਨੂੰ ਕਹਿੰਦੇ ਆ, ਦੂਏ ਨੂੰ ਯਾਰ ਸਵੇਰੇ ਤੜਕੇ ਨੂੰ ਦੁੱਧ ਕੋਈ ਨਹੀਂ ਹੁੰਦਾ, ਕਿਉਂਕਿ ਸੰਗਤ ਆਉਂਦੀ ਆ ਤੜਕੇ ਨੂੰ, ਜਦ ਉਹ ਟਾਈਮ ਹੁੰਦਾ ਨਹੀਂ ਕੋਈ।
ਦੂਏ ਨੂੰ ਆਹੋ ਇਹ ਤਾਂ ਹੈ। ਹੂੰ, ਨਾਲੇ ਵਧੀਆ ਤੜਕੇ ਤੜਕੇ ਦਾ।
ਹਾਂ, ਫਿਰ ਤਾਂ ਕਰਕੇ ਆਪਾਂ ਨੇ ਤੜਕੇ ਨੂੰ ਦੁੱਧ ਲਾਉਣਾ ਉਰੇ, ਦੁੱਧ ਦਾ ਲੰਗਰ। ਫਿਰ ਉੱਧਰ ਟਰਾਲਿਆਂ ਨੂੰ ਬਾਈ ਹਜੇ ਤੰਬੂ ਤੰਬੂ ਲਾਉਣੇ ਆ ਹੁਣ, ਧਿੰਦੇ ਬਿਨਾਂ ਥੋੜ੍ਹਾ ਜਿਹਾ ਕੰਮ ਔਖਾ ਹੋਇਆ ਹੋਇਆ, ਨਹੀਂ ਤਾਂ ਹਿੰਮਤ ਜੀ ਮਾਰ ਕੇ ਲਾ ਲੈਂਦੇ ਆ। ਬਾਕੀ ਹੱਛ ਵੀ ਇਹਨਾਂ ਕੋਲ ਵੀ ਬਾਈ ਗੇੜੇ ਗੂੜੇ ਆਏ ਵੇ ਆ ਮਿੱਲ ਦੇ, ਉਹਦੇ ਕਰਕੇ। ਬਾਕੀ ਜੀ
ਕੱਲ ਪਰਸੋਂ ਗਿਆ ਹੋਇਆ ਤਾਂ ਨਾ ਮਿਲਣ ਨੂੰ, ਪਰਸੋਂ ਗਿਆ ਤਾਂ ਮਿਲਣ ਨੂੰ।
ਹੈਂ, ਹਾਂ ਪਰਸੋਂ ਗਿਆ ਪਤਾ ਉਹਨੇ, ਕੱਲ੍ਹ ਵੀ ਜਾਣਾ ਤਾ ਯਾਰ, ਕੱਲ੍ਹ ਤੈਨੂੰ ਪਤਾ ਉਹ ਥੋੜ੍ਹਾ ਚੱਕਰ ਪੈ ਗਿਆ ਤਾ ਇੱਕ, ਉਹਦੇ ਕਰਕੇ।
ਹਾਂ ਠੀਕ ਆ ਹੁਣ ਉਹ।
ਹਾਂ ਹੁਣ ਤਾਂ ਠੀਕ ਆ। ਤੇ ਬਾਕੀ ਬਾਈ ਹੁਣ ਇਹਦਾ ਕੰਮ ਚੱਲ ਰਿਹਾ, ਅਲਟਰਨੇਟਰ ਦਾ ਕਰਾ ਲਈਏ, ਫਿਰ ਦੇਖਦੇ ਆ ਬੈਟਰੀ ਦਾ ਕਿਵੇਂ ਆ। ਕਿਉਂਕਿ ਹੁਣ ਮੈਂ ਕੱਲ੍ਹ ਡੈਕ ਨਹੀਂ ਲਾਇਆ ਨਾ, ਪਰਸੋਂ ਜਿੱਦਣ ਲੈ ਕੇ ਆਏ ਆ, ਤੇ ਬੈਟਰੀ ਬਾਈ ਜਮਾਂ ਹੀ ਸੌਂਈ ਵੀ ਤੀ, ਉਰੇ ਆ ਕੇ ਚਾਰਜ ਵੀ ਹੋ ਗਈ ਤੀ, ਸਵੇਰੇ ਦੇਖੀ ਫੇਰ ਗੁੰਮ।
ਬੈਟਰੀ ਬਾਈ ਕਹਿੰਦਾ ਨੱਬੇ ਰੁਪਏ ਦੀ ਚੱਲੂਗੀ, ਦੇੜੇ ਪਾਉਂਗੀ ਇਹੀ। ਬਾਕੀ ਬਈ ਹੁਣ ਇੱਕ ਅੱਧੀ ਪੱਤੀ ਬਣੂਗੀ ਉਰੇ, ਉਹ ਪਰਾਂ ਵਾਲੀ ਫਿਟਿੰਗ ਤਾਂ ਸੇਮ ਆ ਗਈ ਤੇ ਆਹ ਪੱਤੀ ਆ ਚੇਂਜ ਕਰ ਲਾ ਕਰ ਲਾ ਵੇ ਕਰ ਲਾ ਕੋਈ ਨਾ, ਤੂੰ ਆਪਣਾ ਤੂੰ ਕਦੇ ਰੋਕਦਾ ਦੇਖੀ।
ਆਹ ਬਾਈ ਲਾਉਂਦਾ ਪਿਆ। ਆ ਜਾ ਆ ਜਾ ਬਾਈ ਕਰ। ਦੇਖੀ ਦੇਖੀ ਅਰਥੇ ਚੱਕ ਕੇ।
ਤੇ ਜਿੱਕਣਾ ਬਾਈ ਆਪਣੇ ਫੋੜ ਨੂੰ ਨੀ ਬਾਈ ਤਾਰ ਪਾ ਕੇ ਗਿਆ ਤਾਂ ਗੁਲਾਬ ਬਾਈ ਵਾਲੇ ਫੋੜ ਨੂੰ, ਤੇ ਉਹ ਕਹਿੰਦਾ ਤਾਂ ਵੀ ਤਾਰ ਮੋਟੀ ਚਾਹੀਦੀ ਅਲਟੀਨੇਟਰ ਤੇ ਬੈਟਰੀ ਨੂੰ ਵੀ, ਤਾਂ ਕਰਕੇ ਵੀ ਸਲਫ ਪਤਾ ਨਹੀਂ ਸਲਫ ਨੂੰ ਸਲਫ ਨੂੰ ਚਾਹੀਦੀ, ਉਹ ਡੈਡੀ ਦੱਸਦਾ ਤੇ ਉਹ ਕਹਿੰਦਾ ਵੀ ਉਹ ਤਾਰ ਆਪਾਂ ਨੇ ਜੇ ਬੜੀ ਪਾ ਦੇਣੀ ਮੋਟੀ ਵੀ ਫੇਰ ਨਹੀਂ ਟਰੈਕਟਰ ਫੇਰ।
ਇਹ ਇੰਡੀਕਾ ਵਾਲਾ ਲਾਤਾ ਹਨਾ, ਸਵਿਫਟ ਗੱਡੀ ਵਾਲੀ ਲਾ ਦੇਣਾ ਤਾਂ ਮੈਂ ਤੈਨੂੰ ਕਿਹਾ ਤਾਂ ਵੀ ਪੂਰਾ ਚੱਲੂ, ਵੀ ਬੰਦ ਤਾਂ ਨਹੀਂ।
ਹਾਂ ਇੰਡੀਕਾ ਨਹੀਂ ਬਾਈ ਕਹਿੰਦਾ ਇਹ ਚੱਲੂ ਪੂਰੇ ਢੇੜੇ ਪਾਊਂਗਾ। ਹਾਂ ਕਹਿੰਦਾ ਪੂਰਾ ਧੱਕਾ ਚੱਲਦਾ ਇਹਦੇ ਵੀ, ਧੱਕਾ ਪੂਰਾ ਚੱਲ ਲੈਂਦਾ।
ਕਿੰਨੇ ਐਂਪੀਅਰ ਦਾ ਇਹ?
ਇਹ ਮੈਨੂੰ ਲੱਗਦਾ ਨੱਬੇ ਦਾ ਹੈ ਸ਼ਾਇਦ, ਪਤਾ ਨਹੀਂ ਭਾਈ ਇੱਕ ਸੌ ਵੀਹ ਦਾ, ਨੱਬੇ ਦਾ, ਹਾਂ ਨੱਬੇ ਦਾ, ਨੱਬੇ ਐਂਪੀਅਰ ਦਾ ਹੀ ਆ।
ਨਾ ਨਾ ਹੋਣਾ
ਬਾਈ ਨੇ ਐਨ ਪੂਰਾ ਕੰਮ ਕਰਿਆ ਹੋਇਆ ਪ੍ਰੋਪਰ ਇਹਦਾ ਪੂਰਾ, ਸਾਰੇ ਓਕੇ ਕਰੀ ਵੀ ਰਿਪੋਰਟ ਹੁਣ। ਤੇ ਬਾਕੀ ਦੇਖਦੇ ਹਾਂ ਹੁਣ ਬਾਈ ਅਲਾਈਨਮੈਂਟ ਕਰੂੰਗਾ ਇਹਦੀ, ਆਊਟ ਰੂਟ ਜਿੱਕਣਾ ਵੀ ਸਹੀ ਕਰਕੇ ਫਿਟਿੰਗ ਕਰੂੰਗਾ।
ਪਿੱਛੇ ਨੂੰ ਕਰ।
ਬਾਕੀ ਬਾਈ ਹੁਣ ਬਾਕੀ ਦਾ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਆਪਾਂ ਨੇ ਸਾਰਾ ਖੋਲਤਾ ਤਾ, ਹੁਣ ਆਪਾਂ ਨੇ ਲੰਬਾ ਹੀ ਲੰਬਾ ਲਾਉਣਾ, ਪਿੱਛੇ ਨੂੰ ਜਮਾ ਨਹੀਂ ਹੈਗਾ।
ਹਟਦਾ ਨਹੀਂ, ਮਹੀਨੇ ਬਾਅਦ ਹੀ ਖੋਲ ਦਿੰਦਾ ਤੂੰ, ਮਹੀਨੇ ਬਾਅਦ ਹੀ ਖੋਲ ਦਿੰਦਾ, ਤਾਂ ਹੀ ਤੇ ਤੰਗ ਹੋਏ ਪਿਆ ਉਹ ਪਿੰਡ ਵਾਲੇ।
ਹੈਂ ਚੱਲ ਕੋਈ ਨਹੀਂ, ਵਿਹਲੇ ਨਾਲੇ ਕੰਮ ਲੱਗੇ ਰਹਿੰਦੇ। ਕੌਣ? ਨਾ ਨਾ ਤੰਗ ਤਾਂ ਆਪਾਂ ਕਿਸੇ ਨੂੰ ਵੀ ਨਹੀਂ ਕਰਦੇ ਹੈਗੇ, ਤੰਗ ਤੁੰਗ ਵਾਲਾ ਕੰਮ ਨਹੀਂ। ਤੰਗ ਤਾਂ ਸਨੀ ਸਨੀ ਨੇ ਆਪ ਕਿਹਾ, ਕਹਿੰਦਾ ਹੁਣ ਲੈ ਆਈ, ਪਰ ਇਹ ਦਿਨ ਵਧਾਈ ਗਏ ਆ। ਪਹਿਲਾਂ ਇੱਕ ਤਰੀਕ ਕਹਿੰਦਾ ਤਾ, ਫਿਰ ਛੇ, ਫਿਰ ਛੇ ਤੇ ਨੌ, ਨੌ ਤੇ ਫਿਰ ਦਸ, ਦਸ ਤੇ ਗਿਆਰਾਂ, ਗਿਆਰਾਂ ਨੂੰ ਟਰੈਕਟਰ ਖੜਾਤਾ।
ਮੈਂ ਕਹਣਾ ਤੈਂ ਹੋਰ ਆਵਾਜ਼ ਹੋਰ ਆਵਾਜ਼ ਚੱਕਿਆ ਕਰਨੀ ਹੁਣ, ਹੋਰ ਆਵਾਜ਼ ਚੱਕਿਆ ਕਰਨੀ ਆ।
ਹੈਂ ਨਹੀਂ ਨਹੀਂ ਆਵਾਜ਼ ਨਹੀਂ, ਆਵਾਜ਼ ਬੂਜ ਵਾਲਾ ਕੰਮ ਨਹੀਂ।
ਚੱਲ ਐ ਤਾਂ ਨਾਰਮਲ ਰੱਖਦਾ। ਉਹ ਸਪੀਕਰ ਫਿਰ ਉੱਪਰ ਵਾਲੇ ਉਹ ਨਵੇਂ ਹੀ ਆਣਾ, ਪਿੱਛੇ ਵਾਲੇ ਰਹਿ ਗਏ ਤੇ ਹਨਾ,
ਉਹ ਬਦਲ ਸਾਰੇ ਹੀ ਬਦਲਤੇ ਸਪੀਕਰ ਤਾਂ ਆਪਾਂ ਨੇ, ਉਹ ਪਿਛਲੇ ਉਹ ਤਾਂ ਲਾਉਣੇ ਨਹੀਂ ਹੈਗੇ।
ਇਸ ਵਾਰ ਲਾਉਣੇ ਨਹੀਂ।
ਨਹੀਂ ਮੈਂ ਹਾਂ ਜਿੱਕਣਾ ਤੁਹਾਨੂੰ ਦਿਖਾਈ ਤੀ।
ਉਹੀ ਚੀਜ਼ ਕਰਨੀ ਜਿਹੜੀ ਤਾਂ ਦਿਖਾਈ ਤੀ।
ਬਾਕੀ ਬਈ ਦੇਖਦੇ ਹਾਂ ਹੁਣ ਲੱਗ ਜਾ ਕੋਈ ਕਰੋਗੇ ਹੁਣ, ਤੇ ਲੰਬਾ ਹੀ ਲੰਬਾ ਕਰ ਦੇਣਾ ਆਪਾਂ ਨੇ, ਪੂਰੇ ਤੱਕ ਬਕਸਾ ਆਉਣਾ ਆਪਣਾ।
ਚੱਲ ਸਨੀ ਨੂੰ, ਸਨੀ ਦਾ ਹਾਲ ਚੱਲ ਪੁੱਛੋ।
ਬਾਕੀ ਤੁਹਾਨੂੰ ਦਿਖਾਉਂਦੇ ਆ। ਤਾਮ ਜਾਮ ਖੋਲਿਆ ਪਿਆ ਉਹ ਬਕਸਾ, ਉਹ ਖੋਲਤਾ ਤਾਂ ਆਪਾਂ ਨੇ ਨਵਾਂ ਹੀ ਬਣਾ ਲਿਆ ਬਕਸਾ ਵੀ।
ਲੈ ਕਿੱਡੀ ਪੇਟੀ ਤਾਂ ਹੈਗੀ ਤੀ ਇਹ।
ਇਹ ਲੋਟ ਨਹੀਂ ਆਉਣਾ, ਇਹ ਠੱਡ ਟੁੱਟ ਬਹੁਤ ਹੋਣੀ ਸੀ। ਜੇ ਬਾਈ ਕਿਸੇ ਨੇ ਲੈਣਾ ਹੋਇਆ ਬਕਸਾ ਚਾਰ ਪੇਸਾਂ ਵਾਲਾ, ਇਹ ਵੀ ਆਪਾਂ ਨੇ ਸੇਲ ਕਰਨਾ, ਦੇਖ ਲਓ।
ਨਹੀਂ ਹੁਣ ਅੱਛਾ ਨਵਾਂ ਬਣਾਉਣਾ ਆਹ, ਇਹਦੇ ਚ ਨਹੀਂ ਕੁਝ ਕਰਨਾ ਹੈ,
ਸਾਰਾ ਹੀ ਨਵਾਂ ਬਗਦਾ ਪਿਆ। ਨਹੀਂ ਇਹ ਚ ਨਹੀਂ, ਫਰੇਮਾਂ ਆਪਣੀਆਂ ਇਹੀ ਲੱਗਣੀਆਂ ਫਰੇਮਾਂ।
ਫਰੇਮਾਂ ਉਹੀ ਆ ਬਸ ਬਸ।
ਨਹੀਂ ਫਰੇਮਾਂ ਵੀ ਉਹ ਲੁੱਕ ਚੇਂਜ ਕਰਨੀ ਆ, ਛੋਟੀਆਂ ਕਰਨੀਆਂ, ਪਰ ਲੱਗਣੀਆਂ ਇਹੀ।
ਹੂੰ ਬੇਸਾਂ ਹੁਣ ਕਿੰਨੀਆਂ, ਛੇ ਕਿ ਚਾਰ?
ਨਾ ਨਾ ਪੰਜ ਆ, ਪੰਜ ਵੀ ਹੈਂ
ਪੰਜ
ਉਹ ਆ ਵਾ ਚੱਲਦਾ ਕਹਿੰਦਾ ਮੈਂ ਸ਼ਾਇਦ ਆ
ਹੈ।
ਠੀਕ ਆ ਬਸ ਠੀਕ ਆ, ਤੂੰ ਇਹਨੂੰ ਬਣਾ।
ਮੁੰਡੇ ਦਾ ਕਾਰਡ ਕਰਦਾ ਦੇ।
ਬਾਕੀ ਬਈ ਕੰਮ ਵਿਖਾ ਦਾ ਫੜੀ ਫਿਰੀ ਜਾਂਦਾ, ਫਿਰ ਸਮਾਨ ਵੀ ਮੈਨੂੰ ਦਿਖਾਈ ਜਾਂਦਾ ਗੁੱਸਾ ਜਿਹਾ ਮੂੰਹ ਜਿਹਾ ਕਰਕੇ।
ਕੰਮ ਤਾਂ ਬਹੁਤ ਕਰਦਾ ਪਰ ਸਾਲਾ ਇੱਕ ਚੀਜ਼ ਨਹੀਂ ਅੰਦਰ ਜਾਂਦੀ ਇਹਦਾ ਢਿੱਡ ਹਨਾ।
ਹਾਂ, ਕਿਆ ਕਰੀਏ ਯਾਰ, ਹਿੱਲ
ਉਹ ਖਾਣਾ ਵੀ ਨਾ ਦੇਗਾ।
ਭੈਣ ਜੋ ਸਮੋਸੇ ਤਾਂ ਇਕੱਠੇ ਹੀ ਪਾੜ ਦਿੰਦਾ।
ਹੁਣ ਯਾਰ ਮੈਂ ਕਾਹਨੂੰ ਆਹ ਮੰਗਾਇਆ।
ਅੱਜ ਮੈਨੂੰ ਪੰਜ ਦਿਨ ਹੋ ਗਏ, ਪੰਜ ਦਿਨ ਪੰਜ ਦਿਨ ਹੋ ਗਏ ਰੋਟੀ ਨਹੀਂ ਖਾਧੀ ਮੈਂ।
ਹਾਂ
ਕਦੇ ਕੋਈ ਕਿਤੇ ਕੰਮ, ਕਦੇ ਕਿਤੇ ਕੰਮ। ਆ ਬਕਸੇ ਨੂੰ ਦੋ ਦਿਨ ਤਾਂ ਇੱਧਰ ਹੀ ਹੋ ਗਏ।
ਪਰ ਜਿੱਦਾਂ ਮਰਜੀ ਬਾਈ ਕੰਮ ਨੂੰ ਮੁੰਡਾ ਸ਼ੇਰ ਹੈ।
ਕੰਮ
ਤਾਂ
ਤੂੰ ਹੋਰ ਕੌਣ ਹੋਰ ਅਸੀਂ
ਤੂੰ
ਮੈਂ ਕਿਤੇ ਇਹਨੂੰ ਕਹਿਣ ਲੱਗ ਗਿਆ।
ਨਾ।
ਆਪ ਹੀ ਨਹੀਂ, ਮੈਂ ਮੈਂ ਤਾਂ ਨਿਕੰਮਾ।
ਇਹ ਤਾਂ ਯਾਰ ਤੇਰੇ ਕੰਮ ਚ ਕੰਮ।
ਰਾਤ ਦਾ ਕੰਮ ਦੇਖ, ਆਹ ਦੇਖ, ਆਹ ਦੋ ਦੋ ਬਕਸੇ ਇਹਨੇ ਠੋਕੇ ਆ,
ਹਾਂ,
ਆ ਦੇਖੋ ਬਾਈ ਇਹਦਾ ਕੰਮ ਆ, ਇਹ ਕਹਿੰਦਾ ਵੀ ਮੇਰਾ ਕੰਮ ਰੁਕਦਾ।
ਆਹ ਹਣੀ ਵਾਲੇ ਗੱਟੂ ਪਏ ਆ, ਇਹਨੇ ਠੋਕੇ ਆ।
ਮੈਂ ਕਿਹਾ ਲਿਆ ਬਾਈ ਦੇ ਮੈਨੂੰ, ਵੱਢ ਕੇ ਇਹਨੇ ਦਿੱਤੇ ਆ। ਦੋ ਆ ਬਣਾਏ ਆ ਮੈਂ, ਠੀਕ ਆ, ਦੋ ਬਕਸੇ ਉਹ ਬਣਾਏ,
ਇਹ ਸਨੀ ਕਿਹੜੇ ਆ ਛੋਟੇ?
ਛੋਟੇ ਆਏ ਗੱਡੀ ਵਾਲੇ।
ਦੋ ਆ ਬਣਾਏ ਆ। ਦੇਖ ਇੱਕ ਉਹ ਪਿਆ ਪਰਾਂ ਸਾਹਮਣੇ,
ਗੱਡੀ ਵਾਲਾ ਵੀ ਤੂੰ ਕਰਦਾ ਵਿੱਚ ਬਕਸਿਆਂ ਦਾ,
ਮੈਂ ਥੋੜਾ ਨਾ ਫਿਟਿੰਗ ਕਰਦਾ, ਭਾਈ ਕਰਦਾ।
ਜਿਹੜਾ ਮਰਜ਼ੀ ਬਣਵਾ ਲਾ ਨਾ, ਉਹ ਬਕਸੇ ਬਣਾਉਂਦਾ ਇਹ ਆ,
ਇਹ ਤਾਂ ਭਾਈ ਕਰਦਾ ਨਾ।
ਬਕਸੇ ਬਣਾਉਂਦਾ ਮੈਂ ਫਿਟਿੰਗ ਕਰਦਾ।
ਉਹ ਡੈਕ ਡੁੱਕ ਦਾ ਉਹ ਲਾਉਂਦਾ। ਬਾਕੀ ਉਹ ਬੇਸਾਂ ਖੋਲੀਆਂ ਪਈਆਂ ਆਪਣੀਆਂ।
ਬੱਲਾ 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 ਵੀ ਲੈ ਵੀ ਸਨੀ, ਇਹ ਕੰਮ 'ਚ ਸਫਾਈ ਪੂਰੀ ਆ।
ਇੱਕ
ਆ ਦੇਖ ਕਿੰਨੇ ਤਿਆਰ ਕਰੇ ਹੋਏ ਸਨੀ ਨੇ।
ਦੋ ਤਿੰਨ ਚਾਰ, ਆ ਪੰਜਵਾਂ ਪਿਆ ਵਾ, ਇੱਕ ਬੇਸ ਰਹਿ ਗਈ ਹੁਣ। ਇਹ ਸਨੀ ਇਹ ਸਨੀ ਨੇ ਤਿਆਰ ਕਰੇ ਆ।
ਆ ਸਾਰੇ ਹੀ ਲਾ ਦੇ ਚੱਕ ਕੇ,
ਆ ਸਾਰੇ ਉਹ ਕਿਹਾ ਦਾ ਵੀ ਇੱਕ ਨੰਬਰ ਅੱਪਰ ਦੇ ਉੱਪਰ ਗਿਣਦਾ ਪਿਆ।
ਸਾਰੇ ਹੀ ਲਾ ਦੇ।
ਉੱਪਰ ਦੇ ਮੈਂ ਤਾਂ ਕਿਹਾ ਤਾਂ ਮੈਂ ਟਰਾਲੀ ਪਾ ਲੈਣਾ, ਟਰਾਲੀ ਦੇ ਬਗੈਰ ਰੱਖ ਲੈ ਭਾਈ।
ਡੀ ਹੋਰ ਗੱਡੀ ਜਿਹਾ ਮੰਗਣਾ।
ਹਾਂ
ਅਲਟਰਨੇਟਰ ਪੰਜ ਲਾਉਣੇ ਪੈਣੇ ਤੇ ਟਰੈਕਟਰ ਨੂੰ ਤਾਂ ਚੱਲਣਾ ਤਾਂ।
ਨਾ ਨਾ ਬਾਈ, ਆ ਬਸ ਇਹ ਕਿਸੇ ਦੇ ਹੁਣ ਡਿਮਾਂਡ ਇੱਕਣਾ ਗਈਆਂ, ਬਾਰਾਂ ਇੰਚੀ ਉਹ ਲਾਉਣੇ ਆ ਹੁਣ।
ਸਨੀ ਇੱਕੇ ਸਾਈਜ਼ ਦੇ ਬਣਾਏ ਹੋਏ ਤਾਂ
ਇਹ ਤਾਂ ਕਾਠ ਜਾਣੇ ਆ, ਇਹ ਉਹ ਇਹ ਕਿੱਥੇ ਜਾਣੇ ਆ?
ਮੈਂ ਕਹਿੰਦਾ ਹੋਲਸੇਲਰ ਵਾਲਾ ਕੰਮ ਕਰਨ ਲੱਗ ਗਿਆ ਹਨਾ।
ਇਹ ਮਾਨਸੇ
ਇਹ ਮਾਨਸੇ ਚੱਲੇ ਭਾਈ, ਮਾਨਸੇ ਜ਼ਿਲ੍ਹੇ ਵਾਲਿਓ, ਇੱਥੇ ਦੇ ਬਣ ਕੇ ਆ ਰਹੇ।
ਦੇਖ ਲੈ ਬਈ, ਰੋਪੜ ਵਾਲੀ ਚੀਜ਼ ਹੈ, ਮਾਨਸਾ ਚੱਲੀ ਹੈ।
ਹਾਂ ਬਾਕੀ ਬਾਈ ਜਿਹੜਾ ਤੁਸੀਂ ਕੱਲ ਸਿਸਟਮ ਦੇਖਿਆ ਦਾ ਨਾ ਪਰਸੋਂ ਵਾਲੀ ਵੀਡੀਓ 'ਚ, ਉਹ ਬਾਈ ਖਲਾਰੇ ਪਾਏ ਪਏ ਤੇ ਵੀਡੀਓ 'ਚ, ਤੇ ਫਰੇਮਾਂ ਫਰੂਮਾਂ ਲਾਈਆਂ, ਉਹਦਾ ਬਲੌਗ ਬਣਿਆ ਨਹੀਂ, ਕੱਲ ਗਏ ਵੇ ਤੇ ਅਸੀਂ।
ਹਾਂ,
ਇਹ ਵੀ ਨਹੀਂ ਪਿੱਛੇ ਦੇ ਡੱਕਾ ਤੋੜਦਾ, ਮੈਂ ਕਿਹਾ ਥੋੜਾ ਬਲੌਗ ਬਣਾ ਲਿਆ ਕਰ, ਕਲਿੱਪ ਜਿਹਾ ਹੀ ਲੈ ਲਿਆ ਕਰ ਵੀ ਪਾ ਲਿਆ ਕਰੂੰਗੇ ਨਾਲ।
ਇੱਧਰ ਤੇ ਮੁੜ ਜੀ।
ਇਹ ਤਾਂ ਡੱਕਾ ਤੋੜ ਦਿੰਦੇ ਇਹਨੂੰ।
ਹੋਰ ਕਿਆ ਬਣਾਉਂਦਾ ਹੀ ਨਹੀਂ ਯਾਰ। ਤੇਰਾ ਫੋਨ ਲੈ ਦਾ ਫਾਇਦਾ ਕਿਆ ਮੈਨੂੰ ਐ ਦੱਸ।
ਫੋਨ ਵੀ ਇੰਨਾ ਮਹਿੰਗਾ ਦਵਾਤਾ, ਇੱਥੇ ਪਿਆ ਹੁਣ ਪਾਉਂਦੇ ਇਹਨੂੰ ਕੋਈ ਫਾਇਦਾ ਨਹੀਂ ਹੈਗਾ।
ਕਿੱਥੇ ਆ ਦਿਖਾਈ ਫੋਨ? ਕੋਈ ਫਾਇਦਾ ਨਹੀਂ ਰਗੜਦੇ ਕਿਸੇ ਨੂੰ।
ਉਹ ਦੇ ਪਿਆ, ਉਹਦੇ ਝੋਲੇ ਪਾ ਪਿਆ।
ਤੂੰ ਬਣਾਉਂਦਾ ਕਾਹਤੇ ਨਹੀਂ ਪਹਿਲਾਂ ਮੈਨੂੰ ਐ ਦੱਸ।
ਆ ਦੇਖੋ ਇੱਥੇ ਉਰੇ ਤੇ ਓਏ, ਉਰੇ ਤੇ ਉਹ ਉੱਥੇ, ਉਹ ਉੱਥੇ ਤੇ ਉਰੇ, ਬਸ ਨਾ ਇਹ ਚਲਾਉਂਦਾ, ਰੀਲਾਂ ਹੀ ਬਣਾ ਲੈਂਦਾ, ਨਾ ਉਹ ਵੀ ਚੱਜ ਨਾ ਪਾਉਂਦਾ।
ਬਸ ਕੋਈ ਫਾਇਦਾ ਨਹੀਂ ਇਹਦਾ ਫੋਨ ਲੈ ਦਾ।
ਹਾਂ ਬਾਕੀ ਬਾਈ ਆਹ
ਟਾਈਮ ਹੀ ਨਹੀਂ ਲੱਗਦਾ ਯਾਰ।
ਨਾ ਮੱਥੇ 'ਤੇ ਟੰਗ ਲੈ ਸੀ I D ਮੰਗਣਾ।
ਜਿਹੜਾ ਆਪਾਂ ਨੇ ਅਸੀਂ ਮੈਂ ਯਾਰ ਹਰਸ਼ ਨੇ ਬਾਈ ਸੋਚ ਸੋਚ ਕੇ ਆਹ ਬਣਵਾਇਆ।
ਆ ਵੀ ਤਾਰਤਾ।
ਨਾ ਨਾ ਵੀ ਸਾਰਿਆਂ ਨਾਲੋਂ ਅਲੱਗ ਜਿਹਾ ਚੀਜ਼ ਬਣਵਾਈ ਤੀ, ਤੇ ਇਹਨੇ ਕਿਆ ਕਰਿਆ ਬਈ ਸੌਖਾ ਜਿਹਾ ਕੰਮ ਆ, ਐ ਰੱਖਦਾ, ਐ ਲੈਂਦਾ ਜੀ ਮਾਰਦਾ, ਜਦੇ ਵੱਢ ਕੇ ਅਗਲੇ ਦੇ ਬਣਾ ਦਿੰਦਾ।
ਹਾਂ, ਇਹ ਨਹੀਂ ਤਾਂ। ਹਾਂ, ਬਹੁਤ ਖਰਾਬ ਬੰਦਾ ਹੈ।
ਆ ਪੰਜਾਬ ਦੇ ਨਕਸ਼ੇ ਬਣਾਏ ਤੇ ਬਾਈ ਫੋੜ ਵਾਸਤੇ, ਇਹ ਸਪੈਸ਼ਲ ਦੇਖੇ ਤੇ ਮੈਂ ਮੈਂ ਕਿਹਾ ਚੱਲ ਆਪਣੇ ਫੋੜ ਤੋਂ ਬਣਾਉਂਦੇ ਆ ਬਾਈ, ਵਧੀਆ ਬਹੁਤ ਲੱਗਦੇ ਆ।
ਹਾਂ, ਆ ਤਾਂ
ਕੱਲ ਕੱਲ ਸੋਹਣਾ ਮਿੰਟ ਲਾਇਆ ਇੱਥੇ ਨੂੰ ਦੇਖਦਾ, ਜਦੇ ਐ ਨਿਸ਼ਾਨੀਆਂ ਲਾਈਆਂ, ਜਦੇ ਕੱਟਤੇ।
ਨਾਲੇ ਫੋਟੋ ਪਾ ਜੱਚਦੇ ਵੀ ਆ ਪੰਜਾਬ ਵਾਲੇ।
ਇਹਨੂੰ ਤਾਂ ਇੱਕ ਵਾਰੀ ਫਾਰਮਾ ਕੱਟ ਕੇ ਦੇ ਦਿਓ।
ਬਹੁਤ ਖਰਾਬ ਦਿਮਾਗੀ ਦਾ ਬਹੁਤ ਹੈ ਇਹ।
ਹਾਂ ਫਾਰਮਾ ਜਿਹਾ ਕੱਟ ਕੇ ਦੇ ਦਿਓ, ਜਦੇ ਖਲਾਰੇ ਪਾ ਦਿੰਦਾ ਤਾਂ ਮਿੰਟ ਲਾਉਣੇ ਵਾਲਾ ਕੰਮ। ਹੁਣ ਤੂੰ ਆਹ ਕਿਹੜੇ ਨੂੰ ਲਾ ਕੇ ਲੈਂਦੇ ਆ?
ਲੋ ਵੀ ਇੱਕ ਆਪਣੀ ਪੇਟੀ ਤਿਆਰ ਹੋ ਰਹੀ ਆ ਹੁਣ, ਤੇ ਕੱਲ ਵੀ ਅੱਧਾ ਕੰਮ ਰਹਿ ਗਿਆ ਉਹਦਾ। ਕੱਲ ਆਪਾਂ ਨੂੰ ਜਾਣਾ ਪੈ ਗਿਆ ਕਿਤੇ, ਉਹ ਟਰੈਕਟਰ 'ਤੇ ਥੋੜ੍ਹਾ ਜਿਹਾ ਦਿੱਕਤ ਜਿਹੀ ਆਉਂਦੀ ਸੀ, ਡੈਕ ਲਾਇਆ ਦਾ ਸਿਸਟਮ, ਉਹ ਆਪਾਂ ਲੋਡ ਕਰਕੇ ਆਏ ਆ ਕੱਲ ਰਾਤ ਨੂੰ, ਤੇ ਤਾਂ ਕਰਕੇ ਥੋੜ੍ਹਾ ਜਿਹਾ ਆਹ ਕੰਮ ਰਹਿ ਗਿਆ। ਹੁਣ ਪੇਟੀ ਤਿਆਰ ਹੋ ਰਹੀ ਆ।
ਆਹ ਬਾਈ ਹੁਣ ਆਪਾਂ ਨੇ ਹੋਰ ਤਰ੍ਹਾਂ ਦੀ ਬਣਾਈ ਆ ਬਾਈ ਹਵਾ ਨੂੰ, ਇਹ ਕੱਢੀ ਆ ਹਵਾ ਵੀ ਥੱਲੇ ਨੂੰ ਆਹ ਬੇਸਾਂ ਦੀ, ਕਿਉਂਕਿ ਗੱਭੇ ਜਗ੍ਹਾ ਨਹੀਂ ਬਣਦੀ ਤੀ, ਤਾਂ ਕਰਕੇ ਆਪਾਂ ਨੇ ਥੱਲੇ ਨੂੰ ਕੱਢਤੀ। ਤੇ ਉਹਦਾ ਹੀ ਜਿਹੜੀ ਥੱਲੇ ਵਾਲੀਆਂ ਬੇਸਾਂ ਉਹਨਾਂ ਦੀ ਥੱਲੇ ਨੂੰ ਕੱਢਤੀ ਹਵਾ ਪਿਛਲੀ ਸਾਈਡ ਨੂੰ। ਤੇ ਬਾਕੀ ਬਈ ਆਹ ਪੇਟੀ ਦਾ ਹੁਣ ਕੰਮ ਚੱਲ ਰਿਹਾ, ਤੇ ਉਹਦਾ ਸਮਾਨ ਸਮੂਨ ਆਪਾਂ ਨੇ ਕੱਲ੍ਹ ਖੋਲਤਾ ਤਾ। ਇੱਧਰ ਆਹ ਪਿਆ ਤਗੜ ਜਾਮਾ ਜਿਹਾ ਆ, ਵਜਨ ਦੇਖ ਲੈ ਕਿੰਨਾ ਹੋਣਾ ਸਨੀ, ਉਹ ਆ ਕਿੰਨਾ ਵਜਨ ਹੋਣਾ।
ਦੋ ਬਲਾਈਆਂ
ਤੇ ਕੱਲ੍ਹ ਵਿੱਚੇ ਰਹਿ ਗਿਆ ਤਾਂ ਅੱਜ ਆਪਾਂ ਨੇ ਤਿਆਰ ਕਰ ਦੇਣਾ ਬਾਈ, ਅੱਜ ਅੱਜ ਹੋ ਜਾਊਗਾ ਬਕਸਾ ਆਪਣਾ। ਬਾਕੀ ਇਹਦਾ ਰਹਿ ਜਾਊਗਾ ਕੰਮ, ਇਹ ਵੀ ਦੇਖਦੇ ਆਂ ਵੀ ਨਿਬੇੜਨਾ ਅੱਜ। ਬਾਕੀ ਹੁਣ ਇਹ ਮੈਨੂੰ ਕੰਮ ਸਿਖਾ ਰਿਹਾ, ਕਹਿੰਦਾ ਕੰਬਲ ਕੁੰਬਲ ਲਾਉਣਾ ਸਿੱਖ ਲੈ। ਸਨੀ ਮੈਂ ਤਾਂ ਬਰਾਬਰ ਆ ਕੇ ਦੁਕਾਨ ਖੋਲ ਲੈਣੀ ਫਿਰ।
ਕੋਈ ਚੱਕਰ ਨਹੀਂ।
ਆਓ ਤੇ ਬਾਕੀ ਆਹ ਬਕਸੇ ਕੱਲ
ਇਹ ਐ ਨਹੀਂ ਮੰਨਦਾ, ਮੇਰੇ ਕੋਲੇ ਨਿਸ਼ਾਨ ਲਵਾਉਣ ਆਇਆ ਕਰਨਾ ਮੈਂ। ਆ ਲਾਈ ਆ।
ਸਹੀ ਨਿਸ਼ਾਨ ਲਾ ਦੇ, ਬੇਸ਼ੱਕ ਮੈਂ ਬੁਲਾਉਂਦਾ ਨਹੀਂ ਤੈਨੂੰ। ਮੈਂ
ਹਾਂ,
ਆਹ ਪਿਆ ਬਾਈ ਆਪਣਾ ਫਰੰਟ ਵਾਲਾ, ਆਪਣਾ ਸਮਾਨ ਪਿਆ, ਲਾਉਣਾ ਨੂੰ ਰਹਿ ਗਿਆ ਹੁਣ ਫੱਟੀਆਂ। ਬਾਕੀ ਕਟਿੰਗ ਹੋਈ ਪਈ ਆ, ਉਹੀ ਰਹਿੰਦਾ ਤਾ ਗੱਲਾਂ, ਇੱਕ ਇਹਨਾਂ ਨੂੰ ਕੰਬਲ ਲਾਉਣਾ। ਬਾਕੀ ਆਹ ਬਕਸੇ ਆ ਜੀ, ਇਹਦਾ ਕੰਮ ਅਧੂਰਾ ਹੀ ਪਿਆ, ਕੰਮੇ ਇਕੱਠਾ ਹੋਇਆ ਵਾ ਖਾਸਾ।
ਮੈਂ ਤਾਂ ਫਿਰ ਖੁਸ਼ ਹੋ ਕੇ ਕਿਆ ਕਰਨਾ, ਮੈਂ ਤਾਂ ਫਿਰ ਖੁਸ਼ ਹੋ ਕੇ ਕਿਆ ਕਰਨਾ ਬਾਈ, ਜਾਓ ਤੇ ਡਿਜ਼ਾਈਨਿੰਗ ਕਰਾ ਲਓ, ਵੀ ਆਉਣਾ ਤਾਂ ਉਹਨੇ ਮੇਰੇ ਕੋਲੇ ਆ।
ਹੈਂ ਉਹਨੇ ਕਸਮਾਨ ਪਾ ਲੈਣਾ ਹੈ। ਚੱਲ ਕੰਮ ਤਾਂ ਫਿਰ ਇੱਕ ਤਰ੍ਹਾਂ ਦਾ ਹੀ ਹੋ ਗਿਆ, ਫਿਰ ਸਾਂਝਾ ਹੀ ਕਰ ਲੈਣਾ ਰਲ ਮਿਲ ਕੇ।
ਮੈਂ ਕਹਿਣਾ ਸਾਡੇ ਯਾਰ ਕਿਆ।
ਬਾਕੀ ਬਾਈ ਉੱਧਰ ਅਲਟਰਨੇਟਰ ਨੂੰ ਲੱਗਿਆ ਹੋਇਆ ਬਾਈ ਹੁਣ, ਐਨ ਵਧੀਆ ਸਲਫ ਚੱਕ ਰਿਹਾ। ਸਾਨੂੰ ਤਾਂ ਸਵੇਰੇ ਦਾ ਔਖਾ ਥੋੜਾ ਜਿਹਾ, ਮੈਂ ਸਵੇਰੇ ਤੰਗ ਕਰੂੰਗਾ ਜੀ। ਹੁਣ ਬਾਈ ਜਿਹੜਾ ਆਪਾਂ ਬਕਸਾ ਤਿਆਰ ਕਰਿਆ ਉਹ ਇਹਦੇ ਨਾਲੋਂ ਹੌਲਾ ਏ। ਹਾਂ ਇਹ ਚੱਕ ਹੁੰਦਾ ਆ ਦੇਖ, ਇਹ ਤਾਂ ਹਿੱਲਦਾ ਵੀ ਨਹੀਂ। ਬਾਕੀ ਛੋਟਾ ਵੀ ਬਹੁਤ ਇਹਦੇ ਨਾਲੋਂ। ਹਾਂ ਬਹੁਤ ਫਰਕ ਪੈ ਗਿਆ ਇਹਦੇ ਨਾਲ। ਇਹ ਚੌੜਾਈ 'ਚ ਜ਼ਿਆਦਾ ਤਾਂ, ਇਹ ਚੌੜਾਈ ਵੀ ਘੱਟ ਗਈ ਇਹਦੀ ਤੇ ਲੰਬਾਈ ਲੰਬੂਈ ਵੀ ਘੱਟ ਗਈ। ਬਾਕੀ ਥੱਲੇ ਨੂੰ ਉਹ ਗਲਾਈ ਕਰਕੇ ਥੋੜ੍ਹਾ ਜਿਹਾ ਵੀ ਉੱਪਰ ਚਲੇ ਜਾਣੇ ਨਾ ਜਿਹਦੇ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਨੇ ਇਹ ਬੜਾ ਬਣ ਗਿਆ ਵੀ ਆਹ ਗਲਾਈ ਮੇਨ ਆ ਗਈ, ਇਹ ਗਲਾਈ ਜੂ 'ਚ ਆ ਜਾਣੀ ਵੈਸੇ ਤਾਂ। ਤੇ ਜਿੰਨੇ ਤੱਕ ਹੁਣ ਤਾਂ ਹੈ ਉੱਡਾ ਹੀ ਰਹਿਣਾ ਵੀ ਉਹ ਚੀਜ਼ ਵੀ ਵਜਨ 'ਚ ਹੌਲਾ ਪੈ ਗਿਆ ਬਕਸਾ ਵੀ। ਇਹ 'ਚ ਫੱਟੇ ਫੁੱਟੇ ਬਹੁਤ ਲੱਗੇ ਹੋਏ, ਹੈਵੀ ਬਹੁਤ ਬਕਸਾ ਦਾ ਇਹ। ਤੇ ਇਹ ਵੀ ਆਪਾਂ ਨੇ ਬਾਈ ਸੇਲ ਕਰਨਾ, ਦੇਖਿਓ ਜੇ ਕੋਈ ਹੋਇਆ। ਚਾਰ ਬੇਸਾਂ ਵਾਲਾ, ਕੱਪੜਾ ਕੁੱਪੜਾ ਆਪਾਂ ਨਵਾਂ ਲਵਾ ਕੇ ਦੇਵਾਂਗੇ ਹਨਾ। ਬਕਸੇ 'ਚ ਕੋਈ ਕੰਪਲੀਟ ਨਹੀਂ ਹੈਗੀ, ਇਹ ਤਾਂ ਬੜਾ ਥੋੜ੍ਹਾ ਜਿਹਾ ਵੀ ਆਪਾਂ ਨੂੰ ਪਿੱਛੇ ਨੂੰ ਦਿੱਕਤ ਕਰਦਾ ਵਾ, ਤਾਂ ਕਰਕੇ ਆਪਾਂ ਨੇ ਖੋਲ੍ਹਿਆ।